Gurudwara rakab Ganj Sahib Bangla Sahib ਤੋਂ ਦਸ ਕੁ ਮਿੰਟ ਦੀ ਦੂਰੀ 'ਤੇ ਹੈ, ਜਿੱਥੇ ਲੱਖੀ ਸ਼ਾਹ ਨੇ ਆਪਣੇ ਘਰ ਨੂੰ ਅੱਗ ਲਗਾ ਕੇ ਗੁਰੂ ਸਾਹਿਬ ਦੇ ਧੜ ਦਾ ਅੰਤਮ ਸੰਸਕਾਰ ਕੀਤਾ ਸੀ। ਉੱਥੇ ਹੁਣ ਗੁਰਦੁਆਰਾ ਰਕਾਬਗੰਜ ਸਾਹਿਬ ਸੰਸ਼ੋਭਿਤ ਹੈ। ਗੁਰੂ ਜੀ ਦੇ ਸ਼ਰਧਾਲੂ ਸਿੱਖ ਲੱਖੀ ਸ਼ਾਹ ਵਣਜਾਰਾ ਤੇ ਉਸਦੇ ਬੇਟੇ ਨਿਗਾਹੀਆ ਰੂੰ ਅਤੇ ਹੋਰ ਸਮਾਨ ਦੀਆਂ ਬੈਲ ਗੱਡੀਆਂ ਲੈ ਕੇ ਚਾਂਦਨੀ ਚੌਂਕ ਪੁੱਜੇ ਅਤੇ ਭੀੜ ਨੂੰ ਚੀਰਦੇ ਹੋਏ ਬੈਲ ਗੱਡੀਆਂ ਅੱਗੇ ਲੈ ਗਏ। ਉਹਨਾਂ ਬੜੀ ਹੀ ਹੁਸ਼ਿਆਰੀ ਨਾਲ ਗੁਰੂ ਸਾਹਿਬ ਦਾ ਧੜ ਚੁੱਕਿਆ ਅਤੇ ਰੂੰ ਵਾਲੀਆਂ ਗੱਡੀਆਂ ਵਿੱਚ ਛੁਪਾ ਕੇ ਆਪਣੀ ਬਸਤੀ ਰਾਇਸੀਨਾ ਲੈ ਗਏ। ਰਾਇਸੀਨਾ ਰਾਸ਼ਟਰਪਤੀ ਭਵਨ ਕੋਲ ਰੋਡ ਹੈ, ਜੋ ਕਿ ਰਾਇਸੀਨਾ ਬਸਤੀ ਹੋਣ ਦਾ ਪ੍ਰਮਾਣ ਦਿੰਦੀ ਹੈ। ਦੂਜੇ ਪਾਸੇ ਮੁਗਲ ਪੂਰੀ ਤਰ੍ਹਾਂ ਪਰੇਸ਼ਾਨ ਸੀ ਕਿ ਗੁਰੂ ਸਾਹਿਬ ਦਾ ਸੀਸ ਅਤੇ ਧੜ ਕਿੱਥੇ ਗਾਇਬ ਹੋ ਗਿਆ। ਇਸ ਤਰ੍ਹਾਂ ਲੱਖੀ ਸ਼ਾਹ ਨੇ ਬੜੇ ਹੀ ਸਤਿਕਾਰ ਨਾਲ ਗੁਰੂ ਸਾਹਿਬ ਦਾ ਧੜ ਲਿਜਾ ਕੇ ਆਪਣੇ ਘਰੇ ਲੈ ਗਏ ਤੇ ਅਰਦਾਸ ਕਰਕੇ ਬੜੇ ਹੀ ਸਤਿਕਾਰ ਨਾਲ ਉਹਨਾਂ ਦਾ ਅੰਤਮ ਸੰਸਕਾਰ ਕੀਤਾ ਤੇ ਆਪਣੇ ਘਰ ਨੂੰ ਹੀ ਅੱਗ ਲਗਾ ਦਿੱਤੀ, ਤਾਂ ਕਿ ਮੁਗਲ ਅਤੇ ਹੋਰ ਲੋਕਾਂ ਨੂੰ ਇਹ ਲੱਗੇ ਕਿ ਲੱਖੀ ਸ਼ਾਹ ਵਣਜਾਰੇ ਦੇ ਘਰ ਨੂੰ ਅੱਗ ਲੱਗ ਗਈ ਹੈ। ਇਸੇ ਹੀ ਯਾਦ ਵਿੱਚ ਹੁਣ ਉਸੇ ਹੀ ਰੋਡ ਥਾਣੀ ਹਰ ਸਾਲ ਰਕਾਬਗੰਜ ਸਾਹਿਬ ਤੋਂ ਨਗਰ ਕੀਰਤਨ ਵੀ ਕੱਢਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।